ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਸਾਲ ਤੇ ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਤੇ ਸਾਡੀ ਵੀਡੀਓ ਵਿੱਚ ਵੀ ਤੁਹਾਡਾ ਬਹੁਤ ਹੀ ਸਵਾਗਤ ਹੈ। ਤੁਸੀਂ ਅੱਜ ਤੱਕ ਸਾਨੂੰ ਬਹੁਤ ਪਿਆਰ ਦਿੱਤਾ। ਸੋ ਇਸ ਵੀਡੀਓ ਵਿੱਚ ਅਸੀਂ ਗੱਲ ਕਰ ਰਹੇ ਹਾਂ ਜੀ ਸੰਦੀਪ ਦੇ ਵਿਆਹ ਤੋਂ ਇਨਕਾਰ ਬਾਰੇ। ਸੋ ਸੰਦੀਪ ਨੇ ਕਿਹਨਾਂ ਹਾਲਾਤਾਂ ਵਿੱਚ ਵਿਆਹ ਤੋਂ ਕਰ ਦਿੱਤਾ ਇਨਕਾਰ, ਇਸ ਚੀ ਇਸ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਸਾਡੀ ਵੀਡੀਓ ਵਿੱਚ ਮਿਲੇਗੀ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਤੇ ਜੇਕਰ ਸਾਡਾ ਚੈਨਲ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਜ਼ਰੂਰ ਕਰ ਹੀ ਦੇਣਾ। ਹਾਂਜੀ, ਜਿਵੇਂ ਕਿ ਤੁਸੀਂ ਦੇਖਿਆ ਕਿ ਹੁਣ ਜੀਤਾ ਦੀ ਬੋਲੀ ਹੀ ਬਦਲ ਗਈ ਸੀ ਸੰਦੀਪ ਦੀ ਕੁੜੀ ਵਾਸਤੇ। ਉਹ ਗੁਰਮੇਹਰ ਨਾਲ ਬਹੁਤ ਪਿਆਰ ਨਾਲ ਗੱਲਾਂ ਕਰਨ ਲੱਗ ਗਈ ਸੀ, ਪਰ ਜਿਵੇਂ ਹੀ ਸ਼ੈਰੀ ਨੇ ਸਾਰੀ ਸੱਚਾਈ ਸੰਦੀਪ ਦੇ ਸਾਹਮਣੇ ਲਿਆ ਕੇ ਰੱਖ ਦਿੱਤੀ ਕਿ ਮੇਰੀ ਮੰਮੀ ਗੁਰਮੇਹਰ ਬਾਰੇ ਇਹ ਸੋਚਦੀ ਹੈ ਤੇ ਤੁਹਾਡੇ ਬਾਰੇ ਇਹ ਸੋਚਦੀ ਹੈ, ਇਹ ਸਾਰਾ ਕੁਝ ਜਾਣਨ ਤੋਂ ਬਾਅਦ ਸੰਦੀਪ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ ਤੇ ਉਹ ਸੋਚਣ ਲੱਗੀ ਕਿ ਮੈਂ ਆਪਣੇ ਭਰਾ ਭਰਜਾਈ ਨੂੰ ਜਿੰਨਾ ਮਾੜਾ ਸਮਝਦੀ ਸੀ, ਉਹ ਤਾਂ ਉਹਦੇ ਤੋਂ ਚਾਰ ਗੁਣਾ ਵੱਧ ਮਾੜੇ ਨਿਕਲੇ। ਉਹਨਾਂ ਨੇ ਤਾਂ ਮੇਰੀ ਧੀ ਤੱਕ ਤੇ ਤਰਸ ਨਹੀਂ ਖਾਧਾ ਤੇ ਇਹ ਸੋਚ ਲਿਆ ਕਿ ਮੇਰੇ ਇਸ ਘਰ ਤੋਂ ਜਾਣ ਤੋਂ ਬਾਅਦ ਉਹ ਮੇਰੀ ਕੁੜੀ ਨੂੰ ਨੌਕਰਾਣੀ ਬਣਾ ਕੇ ਰੱਖਣਗੇ ਤੇ ਸਾਰੀ ਜ਼ਿੰਦਗੀ ਉਸ ਤੋਂ ਕੰਮ ਕਰਾਉਣਗੇ ਤੇ ਇੱਥੋਂ ਤੱਕ ਕਿ ਸਾਡੇ ਪੈਸੇ ਖਾ ਕੇ ਉਹ ਸਾਡੇ ਨਾਲ ਇੱਦਾਂ ਦਾ ਬਿਹੇਵ ਕਰ ਰਹੇ। ਮੈਂ ਕਿੱਦਾਂ ਜੀਤਾ ਦੀਆਂ ਗੱਲਾਂ ਵਿੱਚ ਆ ਗਈ ਤੇ ਇਹ ਸੋਚ ਬੈਠੀ ਕਿ ਇਹ ਮੇਰੀ ਕੁੜੀ ਨਾਲ ਪਿਆਰ ਕਰ ਸਕਦੀ ਹੈ, ਜਦ ਕਿ ਜਿਹੜੇ ਬੰਦਿਆਂ ਦੇ ਦਿਲਾਂ ਵਿੱਚ ਨਫ਼ਰਤ ਕੁੱਟ-ਕੁੱਟ ਕੇ ਭਰੀ ਹੋਵੇ, ਉਹ ਕਦੀ ਵੀ ਕਿਸੇ ਨਾਲ ਪਿਆਰ ਨਹੀਂ ਕਰ ਸਕਦੇ। ਉਸ ਨੂੰ ਦੁੱਖ ਇਸ ਗੱਲ ਦਾ ਨਹੀਂ ਕਿ ਜੀਤਾ ਉਹਦੇ ਨਾਲ ਇਹੋ ਜਿਹਾ ਬਿਹੇਵ ਕਰ ਰਹੀ ਹੈ, ਉਸ ਨੂੰ ਦੁੱਖ ਇਸ ਗੱਲ ਦਾ ਹੈ ਕਿ ਉਸ ਦਾ ਆਪਣਾ ਭਰਾ ਵੀ ਉਹਦੇ ਨਾਲ ਐਵੇਂ ਦੀਆਂ ਅੜੀਆਂ ਕਰ ਰਿਹਾ ਹੈ। ਸੋ ਉਸਨੇ ਹੁਣ ਫੈਸਲਾ ਕੀਤਾ ਹੈ ਕਿ ਉਹ ਇਸ ਵਿਆਹ ਤੋਂ ਇਨਕਾਰ ਕਰ ਦੇਵੇਗੀ ਤੇ ਕਹਿ ਦੇਵੇਗੀ ਕਿ ਮੈਂ ਕਿਤੇ ਵੀ ਨਹੀਂ ਜਾਣਾ ਵਿਆਹ ਕਰਾ ਕੇ, ਜੇਕਰ ਮੈਨੂੰ ਰੱਖਣਾ ਹੈ ਤਾਂ ਰੱਖ ਲਓ, ਜੇ ਨਹੀਂ ਰੱਖਣਾ ਤੇ ਮੈਂ ਆਪਣੀ ਧੀ ਨੂੰ ਪਾਲ ਸਕਦੀ ਹਾਂ, ਮੈਂ ਇਕੱਲੇ ਕਮਾਈ ਕਰਕੇ ਆਪਣੀ ਧੀ ਦਾ ਤੇ ਆਪਣਾ ਗੁਜ਼ਾਰਾ ਕਰ ਲਵਾਂਗੀ, ਮੈਂ ਉਸਨੂੰ ਇੱਕ ਚੰਗੀ ਵਿੱਦਿਆ ਜ਼ਰੂਰ ਦੇਵਾਂਗੀ ਤੇ ਉਸ ਨੂੰ ਪੜ੍ਹਾ ਲਿਖਾ ਕੇ ਵੱਡਾ ਕਰਾਂਗੀ ਤੇ ਉਹ ਆਪ ਹੀ ਮੇਰਾ ਸਹਾਰਾ ਬਣ ਜਾਊਗੀ, ਮੈਨੂੰ ਬੁਢਾਪੇ ਵਿੱਚ ਕਿਸੇ ਵੀ ਸਹਾਰੇ ਦੀ ਲੋੜ ਨਹੀਂ ਹੈ। ਇਹ ਸਾਰੀਆਂ ਗੱਲਾਂ ਉਸ ਨੇ ਸੋਨੂੰ ਤੇ ਜੀਤਾ ਦੇ ਘਰ ਆਉਣ ਤੋਂ ਬਾਅਦ ਉਹਨਾਂ ਨੂੰ ਕਹਿ ਦਿੱਤੀਆਂ, ਕਿਉਂਕਿ ਉਹ ਹੁਣ ਇਹਨਾਂ ਦੇ ਸਾਰੇ ਇਰਾਦਿਆਂ ਤੋਂ ਵਾਕਫ ਹੋ ਗਈ ਹੈ ਤੇ ਉਸ ਨੂੰ ਪਤਾ ਲੱਗ ਗਿਆ ਹੈ ਕਿ ਇਹਨਾਂ ਨੇ ਜਿੰਨੀ ਮਾੜੀ ਮੇਰੇ ਨਾਲ ਕੀਤੀ ਹੈ, ਉਹ ਤੋਂ ਵੱਧ ਮਾੜੀ ਇਹਨਾਂ ਨੇ ਮੇਰੀ ਕੁੜੀ ਨਾਲ ਕਰਨੀ ਹੈ। ਸੋ ਇਸ ਕਰਕੇ ਹੁਣ ਸੰਦੀਪ ਦਾ ਫੈਸਲਾ ਇਹ ਹੈ ਕਿ ਉਹ ਕਿਸੇ ਨਾਲ ਵੀ ਵਿਆਹ ਨਹੀਂ ਕਰਾਏਗੀ ਤੇ ਨਾ ਹੀ ਕਦੀ ਵੀ ਆਪਣੀ ਕੁੜੀ ਨੂੰ ਆਪਣੇ ਤੋਂ ਦੂਰ ਹੋਣ ਦੇਗੀ। ਸੋ ਇਹ ਫੈਸਲਾ ਜਦੋਂ ਉਹ ਕਰਦੀ ਹੈ ਤੇ ਜੀਤਾ ਅੱਗੋਂ ਉਸ ਨੂੰ ਸਾਫ਼ ਕਹਿ ਦਿੰਦੀ ਹੈ ਕਿ ਜੇਕਰ ਤੂੰ ਵਿਆਹ ਨਹੀਂ ਕਰਾਉਣਾ ਤਾਂ ਤੇਰੀ ਇਸ ਘਰ ਵਿੱਚ ਕੋਈ ਵੀ ਲੋੜ ਨਹੀਂ ਤੇ ਨਾ ਹੀ ਕੋਈ ਜਗ੍ਹਾ ਹੈ, ਤੇ ਉਹ ਉਸ ਨੂੰ ਇਸ ਘਰ ਵਿੱਚੋਂ ਜਾਣ ਵਾਸਤੇ ਕਹਿ ਦਿੰਦੀ ਹੈ, ਜਿਸ ਨੂੰ ਸੁਣ ਕੇ ਸੰਦੀਪ ਇੱਕ ਵਾਰ ਤਾਂ ਹੈਰਾਨ ਹੋ ਜਾਂਦੀ ਹੈ। ਸੋ ਹੁਣ ਅਸੀਂ ਅਗਲੀ ਵੀਡੀਓ ਵਿੱਚ ਦੇਖਾਂਗੇ ਕਿ ਸੰਦੀਪ ਦੇ ਇਸ ਫੈਸਲੇ ਨਾਲ ਘਰ ਵਿੱਚ ਕਿੱਦਾਂ ਦਾ ਮਾਹੌਲ ਬਣਦਾ ਹੈ, ਕੀ ਸੋਨੂੰ ਸੰਦੀਪ ਨੂੰ ਘਰ ਤੋਂ ਬਾਹਰ ਕੱਢ ਦੇਗਾ। ਸੋ ਸਾਡੀ ਵੀਡੀਓ ਵਿੱਚ ਬਣੇ ਰਹਿਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।